ਨਮਸਕਾਰ, ਸਤਿ ਸ੍ਰੀ ਅਕਾਲ। ਪਿੰਡ ਡੱਬਵਾਲਾ ਕਲਾਂ, ਬਲਾਕ ਅਰਨੀਵਾਲਾ ਦੇ ਨਰੇਗਾ ਕਾਮਿਆਂ ਵੱਲੋਂ ਸਰਪੰਚ ਖਿਲਾਫ ਬੀਡੀਪੀਓ ਦਫ਼ਤਰ ਅਰਨੀਵਾਲਾ ਵਿੱਚ ਰੋਸ ਪ੍ਰਦਰਸ਼ਨ। ਨਰੇਗਾ ਕਿਰਤੀਆਂ ਵਿੱਚ ਸਰਪੰਚ ਅਤੇ ਪੰਚਾਇਤ ਵੱਲੋਂ ਕਿਸੇ ਪ੍ਰਕਾਰ ਦਾ ਗਰੀਬਾਂ ਪ੍ਰਤੀ ਸਹਿਯੋਗ ਨਾ ਕਰਨ ਤੇ ਭਾਰੀ ਨਿਰਾਸ਼ਾ ਪਾਈ ਜਾ ਰਹੀ ਹੈ। ਨਿਸ਼ਾ ਸ਼ਰਮਾ ਦੀ ਰਿਪੋਰਟ, NS live, NS live ਤੁਹਾਡਾ ਆਪਣਾ ਚੈਨਲ। ਹਾਂਜੀ ਵੀਰੇ, ਅੱਜ ਤੁਸੀਂ ਇੱਥੇ ਬੀਡੀਓ ਦਫ਼ਤਰ ਅਰਨੀਵਾਲਾ ਦੇ ਵਿੱਚ ਸਾਰੇ ਇਕੱਠੇ ਹੋਏ ਹੋ। ਤੁਸੀਂ ਦੱਸੋ, ਤੁਸੀਂ ਕਿਹੜੇ ਪਿੰਡ ਦੇ ਹੋ ਜਿਹੜਾ ਇੱਥੇ ਇੰਨਾ ਇਕੱਠ ਕੀਤਾ ਹੋਇਆ?
ਜੀ, ਮੈਂ ਨਰੇਗਾ ਵਰਕਰ ਯੂਨੀਅਨ ਜ਼ਿਲ੍ਹਾ ਪ੍ਰਧਾਨ ਅਮਰਚੰਦ। ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਨਰੇਗਾ ਕਿਰਤੀ ਹੈ, ਇਹ ਡੱਬਵਾਲੇ ਕਲਾਂ ਦੇ ਹੈ, ਬਲਾਕ ਅਰਨੀਵਾਲਾ ਦੇ ਜੋ ਮਨਰੇਗਾ ਕਿਰਤੀ ਹੈ। ਇੱਥੇ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਜਿਹੜੀ ਨਵੀਂ ਬਣੀ ਸਰਕਾਰ ਆਮ ਆਦਮੀ ਪਾਰਟੀ ਦੀ, ਤਾਂ ਹੁਣ ਨਵੀਆਂ ਬਣੀਆਂ ਪੰਚਾਇਤਾਂ, ਉਹਨਾਂ ਨੇ ਇੱਕ ਐਡਾ ਗਰੂਰ ਹੋ ਗਿਆ ਕਿ ਕਿਸੇ ਗਰੀਬ ਨੂੰ ਦੇਖ ਕੇ ਰਾਜੀ ਨਹੀਂ ਹੈ। ਉਹ ਨਰੇਗਾ ਦਾ ਕੰਮ ਤਾਂ ਦੇਣਾ ਬੜੀ ਦੂਰ ਦੀ ਗੱਲ ਹੈ। ਇਹਨਾਂ ਦਾ ਹੁਣ ਇੱਕ ਮਸਟਰੋਲ ਨਿਕਲਿਆ ਸੀ, 6 ਦਿਨ ਦਾ ਮਸਟਰੋਲ ਨਿਕਲਿਆ ਸੀ। 6 ਦਿਨ ਦੇ ਵਿੱਚੋਂ 3 ਦਿਨ ਕੰਮ ਚੱਲਿਆ। ਤੀਸਰੇ ਦਿਨ ਮਾਰਨਿੰਗ ਟਾਈਮ ਪਿੰਡ ਦੇ ਸਰਪੰਚ ਔਰ ਇੱਕ ਪੰਚਾਇਤ ਮੈਂਬਰ ਇਹਨਾਂ ਨੂੰ ਆ ਕੇ ਕਹਿੰਦੇ ਆ ਕਿ ਕਿਸੇ ਆਦਮੀ ਨੇ ਗੁਰਦੁਆਰਾ ਸਾਹਿਬ ਨੂੰ ਕੋਈ ਬਿਲਡਿੰਗ ਪੁਰਾਣੀ ਪਈ ਸੀ, ਉਹਨੇ ਦਾਨ ਕੀਤੀ ਹੈ। ਦੇਖੋ, ਦਾਨ ਕਰਨਾ ਇੱਕ ਚੰਗੀ ਗੱਲ ਹੈ। ਜੇ ਉਹ ਆਦਮੀ ਦਾਨ ਕਰ ਸਕਦਾ ਹੈ ਤਾਂ ਉਹ ਆਦਮੀ ਉਹਨੂੰ ਪਲੇਨ ਕਰਕੇ ਵੀ ਦੇ ਸਕਦਾ ਹੈ, ਪਰ ਅਸੀਂ ਇਸ ਤੋਂ ਇਸ਼ੂ ਨਹੀਂ ਬਣਾਵਾਂਗੇ ਕਿ ਗੁਰੂ ਘਰ ਦੀ ਚੀਜ਼ ਹੈ। ਪਰ ਮਨਰੇਗਾ ਕਿਰਤੀ ਨੂੰ ਸਰਪੰਚ ਸਾਹਿਬ ਕਹਿੰਦੇ ਆ ਕਿ ਤੁਸੀਂ ਉਹ ਬਿਲਡਿੰਗ ਢਾਓਗੇ ਤੇ ਤੁਹਾਡੀ ਹਾਜ਼ਰੀ ਲੱਗਣੀ ਹੈ, ਵਰਨਾ ਨਹੀਂ ਹਾਜ਼ਰੀ ਲੱਗਣੀ। ਇਹਨਾਂ ਮਨਰੇਗਾ ਕਿਰਤੀਆਂ ਨੇ ਉਹ ਜਿਹੜਾ ਪਰਸਨਲ ਕੰਮ ਕਰਨ ਤੋਂ ਇਨਕਾਰੀ ਕਰਤੀ ਹੈ। ਸਰਪੰਚ ਸਾਹਿਬ ਨੇ 2-3 ਦਿਨ ਕੰਮ ਚਲਾ ਕੇ ਚੌਥੇ ਦਿਨ ਅਨਾਉਂਸਮੈਂਟ ਕਰਤੀ ਵੀ ਕੱਲ੍ਹ ਨੂੰ ਕੰਮ ਨਹੀਂ ਹੋਣਾ। ਤਾਂ ਇਹਨਾਂ ਮਨਰੇਗਾ ਕਿਰਤੀਆਂ ਦਾ 6 ਦਿਨ ਦਾ ਮਸਟਰੋਲ ਨਿਕਲਿਆ। ਮੇਰੀ ਇਸ ਮੈਟਰ ਦੇ ਉੱਪਰ ਗ੍ਰਾਮ ਰੋਜ਼ਗਾਰ ਸੇਵਕ ਲక్ష్ਮਣ ਦਾਸ ਜੀ ਹੈ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ, ਏਪੀਓ ਸਾਹਿਬ ਉਹਨਾਂ ਨਾਲ ਵੀ ਗੱਲ ਹੋਈ ਹੈ, ਪਰ ਜਸਟ ਮੇਰੀ ਹੁਣੇ ਬੀਡੀਓ ਮੈਡਮ ਨਾਲ ਗੱਲ ਹੋਈ ਹੈ। ਬੀਡੀਓ ਮੈਡਮ ਨੇ 12
ਨਹੀਂ, ਤੁਹਾਡੀ ਜਿਹੜੀ ਏਪੀਓ ਨਾਲ ਗੱਲ ਹੋਈ ਹੈ, ਅਸੀਂ ਦੇਖ ਰਹੇ ਸੀ ਤੁਸੀਂ ਗੱਲ ਕਰ ਰਹੇ ਸੀ, ਉਹਨਾਂ ਦਾ ਕੀ ਜਵਾਬ ਸੀ ਇਸ?
ਏਪੀਓ ਸਾਹਿਬ ਕਹਿੰਦੇ ਵੀ ਬਜਟ ਹੈ, ਇਹਨਾਂ ਦਾ ਤਿੰਨ ਮਸਟਰੋਲ ਨਿਕਲੇ ਆ, ਵੀ ਕੰਮ ਕਰਾਉਣ ਦਾ ਤਾਂ ਕੋਈ, ਬੰਦ ਕਰਾਉਣ ਦਾ ਤਾਂ ਕੋਈ ਲਹਿਜ਼ਾ ਹੈ ਨਹੀਂ, ਪਰ ਬੰਦ ਕਿਉਂ ਕਰਾਇਆ ਗਿਆ? ਮੈਂ ਇਹਨਾਂ ਨੂੰ ਦੱਸਿਆ ਵੀ ਉਹਦਾ ਇੱਕ ਕਾਰਨ ਦੱਸਿਆ ਵੀ ਸਰਪੰਚ ਸਾਹਿਬ ਕਹਿੰਦੇ ਵੀ ਇੱਕ ਪੁਰਾਣੀ ਬਿਲਡਿੰਗ ਹੈ ਜਿਹੜੀ ਹੈ, ਉਹਨੂੰ ਢਾਉਣਾ ਆ। ਦੇਖੋ, ਜਿਹੜਾ ਕੰਮ ਹੈ ਸਰਕਾਰ ਨੇ ਔਰ ਕਾਨੂੰਨ ਦੇ ਵਿੱਚ ਲਿਖਿਆ, ਜੇਕਰ ਉਸੇ ਕੰਮ ਦੇ ਦੌਰਾਨ ਕਿਸੇ ਨੂੰ ਹਾਦਸਾ ਹੋ ਜਾਂਦਾ ਹੈ ਤਾਂ ਉਹਨੂੰ ਕਲੇਮ ਮਿਲਦਾ ਹੈ। ਜੇਕਰ ਉਹ ਪ੍ਰਾਈਵੇਟ ਕਿਸੇ ਕੰਮ ਕਰਨਗੇ, ਉੱਥੇ ਬੰਦੇ ਦੀ ਮੌਤ ਹੋ ਗਈ ਹੈ ਜਾਂ ਕੋਈ ਸੱਟ ਫੇਟ ਲੱਗ ਗਈ, ਉਹਦਾ ਜ਼ਿੰਮੇਵਾਰ ਕੌਣ ਬਣੇਗਾ? ਕੋਈ ਅਧਿਕਾਰੀ ਲਿਖ ਕੇ ਦਿੰਦਾ। ਮੈਂ ਗ੍ਰਾਮ ਰੋਜ਼ਗਾਰ ਸੇਵਕ ਲక్ష్ਮਣ ਦਾਸ ਨੂੰ ਗੱਲ ਕਹੀ ਸੀ ਵੀ ਜੇਕਰ ਪੁਰਾਣੀ ਬਿਲਡਿੰਗ ਢਾਉਣੀ ਹੈ, ਸਾਨੂੰ ਲਿਖਤੀ ਰੂਪ ਦੇ ਦਿਓ, ਤੇ ਨਰੇਗਾ ਕਿਰਤੀ ਕੰਮ ਕਰਨ ਇਨਕਾਰ ਹੀ ਨਹੀਂ ਕਰਨਗੇ।
ਉਸ ਮਾਮਲੇ ਦੇ ਵਿੱਚ ਫਿਰ ਸਰਪੰਚ ਸਾਹਿਬ ਦਾ ਕੀ ਕਹਿਣਾ ਸੀ? ਕੀ ਤੁਸੀਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਹੈ?
ਨਹੀਂ ਜੀ, ਸਰਪੰਚ ਸਾਹਿਬ ਦਾ ਗੱਲ ਕਰ, ਉਹ ਤਾਂ ਮੇਰੀ ਗੱਲ ਹੋਈ, ਥੋੜੀ ਜਿਹੀ ਹੋਈ ਹੈ।
ਜੀ।
ਉਹ ਕਹਿੰਦੇ ਮੈਂ ਉੱਥੇ ਗਿਆ ਸੀ, ਮੈਂ ਕਿਹਾ ਸੀ ਵੀ ਜਿਹਦਾ ਮਨ ਕਰਦਾ ਕੰਮ ਕਰੋ, ਜਿਹਦਾ ਨਹੀਂ ਕਰਦਾ ਨਾ ਕਰੋ, ਪਰ ਨਰੇਗਾ ਦਾ ਕੰਮ ਬੰਦ ਕਰਾਉਣਾ ਤਾਂ ਕੋਈ ਲਾਇਕ ਤੇ ਇਹਦਾ ਲਹਿਜਾ ਹੈ ਨਹੀਂ ਨਾ ਕੋਈ।
ਇਹ ਬੰਦ ਕਿਹਨੇ ਕਰਵਾਇਆ?
ਬੰਦ ਸਰਪੰਚ ਸਾਹਿਬ ਨੇ ਕਰਾਇਆ। ਪਿੰਡ 'ਚ ਅਨਾਉਂਸਮੈਂਟ ਤੋਂ ਅਨਾਉਂਸਮੈਂਟ ਕਰਾ ਰਹੇ ਆ ਵੀ ਸਵੇਰੇ ਨਰੇਗਾ
ਸਰਪੰਚ ਸਾਹਿਬ ਦਾ ਨਾਮ ਕੀ ਹੈ ਜੀ?
ਹਰਫੂਲ ਚੰਦ ਜੀ ਹੈ ਜੀ।
ਹਰਫੂਲ ਚੰਦ। ਅੱਛਾ, ਉਹਨਾਂ ਦਾ ਕੀ ਕਹਿਣਾ ਕੀ ਆ?
ਉਹ ਕਹਿੰਦੇ ਜੀ ਮੈਂ ਇਹਨਾਂ ਨੂੰ ਕਿਹਾ ਵੀ ਜਿਹਦਾ ਮਨ ਕਰਦਾ ਕੰਮ ਤੇ ਆਓ ਤੇ ਜਿਹਦਾ ਨਹੀਂ ਕਰਦਾ ਨਾ ਕਰੋ, ਵੀ ਕੋਈ ਮੈਂ ਜ਼ਬਰਦਸਤੀ ਨਹੀਂ ਕੀਤੀ। ਜੇਕਰ ਤੂੰ ਜ਼ਬਰਦਸਤੀ ਨਹੀਂ ਕੀਤੀ, ਫਿਰ ਨਰੇਗਾ ਦਾ ਕੰਮ ਬੰਦ ਕਿਉਂ ਕਰਵਾਇਆ?
ਜਿਹੜਾ ਨਰੇਗਾ ਦਾ ਕੰਮ ਪਹਿਲਾਂ ਕਿਤੇ ਹੋ ਰਿਹਾ ਸੀਗਾ, ਉਹ ਬੰਦ ਕਰਵਾਇਆ ਗਿਆ?
ਹਾਂਜੀ, ਇਹ ਇਹ ਵਾਟਰ ਬਾਕਸ, ਸ਼ਮਸ਼ਾਨ ਘਾਟ ਔਰ ਸਰਕਾਰੀ ਹਸਪੀਟਲ ਹੈ, ਉਹਦੇ ਵਿੱਚ ਤਿੰਨ ਜਗ੍ਹਾ ਕੰਮ ਚੱਲ ਰਿਹਾ ਸੀ ਇਹਨਾਂ ਦਾ।
ਉੱਥੇ ਉਹ ਕਿੱਥੇ ਹੋ ਰਿਹਾ ਸੀਗਾ?
ਨਹਿਰੀ ਵਿਭਾਗ ਤੇ ਕੰਮ ਹੋ ਰਿਹਾ ਸੀ।
ਅੱਛਾ, ਉੱਥੇ ਕੰਮ ਅਧੂਰਾ ਪਿਆ?
ਉੱਥੇ ਕੰਮ ਅਧੂਰਾ ਪਿਆ ਜੀ, ਪਰ ਲੇਕਿਨ
ਉਹ ਕੰਮ ਵਿੱਚੋਂ ਛੁਡਵਾ ਕੇ ਤੁਹਾਨੂੰ ਕੰਮ ਤੇ ਲਗਾਇਆ ਗਿਆ?
ਇਹਨਾਂ ਨੂੰ ਜਿਹੜਾ ਕੰਮ ਜਿਹੜਾ ਇਹ ਮਨਰੇਗਾ ਕਿਰਤੀ ਸ਼ਮਸ਼ਾਨ ਘਾਟ 'ਚ ਲੱਗੇ ਹੋਏ ਸੀ, ਇਹਨਾਂ ਨੂੰ ਜ਼ਬਰਦਸਤੀ ਲਿਜਾ ਰਿਹਾ ਸੀ, ਇਹਨਾਂ ਨੇ ਮਨਾ ਕੀਤੀ ਤਾਂ ਉਹ ਵਿਰੋਧ ਜਾ ਕੇ ਕੰਮ ਬੰਦ ਕਰਵਾਇਆ। ਫਿਰ ਉਹਨਾਂ ਨੇ ਜਿਹੜੇ ਸਰਕਾਰੀ ਹਸਪੀਟਲ ਤੇ ਨਰੇਗਾ ਕਿਰਤੀ ਲੱਗੇ ਸੀ, ਉਹਦੇ ਵਿੱਚ ਜਿਹੜੇ ਆਦਮੀ ਆਦਮੀ ਸੀ, ਸਾਰੇ ਆਦਮੀ ਲਿਜਾ ਕੇ ਉਹ ਬਿਲਡਿੰਗ ਢਾਈ ਗਈ ਹੈ। ਅੱਜ ਵੀ ਮਤਲਬ ਉਹ ਚੀਜ਼ ਦੀ ਨਿਸ਼ਾਨਦੇਹੀ ਗਵਾਹੀ ਪਈ ਹੈ, ਆਪਾਂ ਦੇਖ ਸਕਦੇ ਹਾਂ ਬਿਲਡਿੰਗ ਜਿਹੜੀ ਢਾਈ ਹੈ। ਮੇਰਾ ਇੱਥੇ ਇੱਕ ਮੈਂ ਗੱਲ ਕਹੂੰਗਾ, ਜਿਹੜੀ ਪ੍ਰਾਈਵੇਟ ਕੰਮ ਕਰਵਾਇਆ ਹੈ, ਜਾਂ ਤਾਂ ਉਹਦਾ ਕਲੇਮ ਗ੍ਰਾਮ ਰੋਜ਼ਗਾਰ ਸੇਵਕ ਨੂੰ ਪਵੇ ਜਾਂ ਸਰਪੰਚ ਨੂੰ ਪਵੇ। ਜਿਹੜੇ ਮਨਰੇਗਾ ਕਿਰਤੀਆਂ ਨੇ, ਜੈਂਟਸ ਨੇ ਉਹ ਆਦਮੀ ਬਿਲਡਿੰਗ ਢਾਈ ਹੈ।
ਇਸ ਬਾਰੇ ਜਦੋਂ ਤੁਸੀਂ ਉਹਨਾਂ ਨਾਲ ਗੱਲ ਕੀਤੀ ਹੈ ਕਿ ਵੀ ਸਾਨੂੰ ਇਹਦਾ ਕਲੇਮ ਦਿੱਤਾ ਜਾਏ, ਜਿਹੜਾ ਸਾਡੇ ਮਿਹਨਤ ਅਸੀਂ ਕੀਤੀ ਆ ਉਹਦਾ ਦਿੱਤਾ ਜਾਏ, ਉਸ ਬਦਲੇ ਫਿਰ ਸਰਪੰਚ ਸਾਹਿਬ ਦਾ ਕੀ ਕਹਿਣਾ ਸੀ?
ਨਹੀਂ, ਕਲੇਮ ਬਾਰੇ ਹਜੇ ਮੇਰੀ ਗੱਲ ਨਹੀਂ ਹੋਈ।
ਜੀ।
ਕਲੇਮ ਬਾਰੇ ਇਹਨਾਂ ਨੇ ਦੱਸਿਆ ਵੀ ਉਹ ਬਿਲਡਿੰਗ ਢਾਉਣ ਵਾਸਤੇ ਆਦਮੀ ਆਦਮੀ ਨੂੰ ਲੈ ਕੇ ਗਏ ਸੀ ਔਰ ਲੇਡੀਜ਼ ਉੱਥੇ ਹਸਪੀਟਲ ਵਿੱਚ ਹੀ ਲੱਗੀ ਹੋਈਆਂ ਸੀ। ਤਾਂ ਮੇਰੀ ਇਸ ਮੈਟਰ ਤੇ ਗੱਲ ਹੋਈ ਸੀ, ਗ੍ਰਾਮ ਰੋਜ਼ਗਾਰ ਸੇਵਕ ਨਾਲ ਹੋਈ ਹੈ ਗੱਲ, ਏਪੀਓ ਨਾਲ ਗੱਲ ਹੋਈ ਹੈ ਵੀ ਜਿਹੜਾ ਉਹਦਾ ਮੈਟਰ ਦੱਸੋ। ਕਹਿੰਦੇ ਜੀ ਅਸੀਂ ਕੁਝ ਨਹੀਂ ਕਰ ਸਕਦੇ, ਪੰਚਾਇਤ ਨੇ ਕੰਮ ਬੰਦ ਕਰਵਾਇਆ, ਪੰਚਾਇਤ ਕੰਮ ਬੰਦ ਕਰਵਾ ਸੀ, ਪੰਚਾਇਤ ਕੰਮ ਚਲਵਾ ਸਕਦੀ ਹੈ। ਕੀ ਜੇ ਪੰਚਾਇਤ ਕੰਮ ਚਲਵਾ ਸਕਦੀ ਹੈ, ਬੰਦ ਕਰਵਾ ਸਕਦੀ ਹੈ, ਫਿਰ ਬੀਡੀਪੀਓ ਜੀ ਬੈਠੇ, ਪੰਚਾਇਤ ਅਫਸਰ ਬੈਠੇ ਹੈ, ਫਿਰ ਇਹਨਾਂ ਦਾ ਤਾਂ ਬਹਿਣ ਦਾ ਕੀ ਮਕਸਦ ਹੈ?
ਤੁਹਾਡਾ ਬੀਡੀਪੀਓ ਨਾਲ ਕੋਈ ਸੰਪਰਕ ਹੋਇਆ?
ਬੀਡੀਪੀਓ ਮੈਡਮ ਨਾਲ ਮੇਰੀ ਜਸਟ ਹੁਣੇ ਗੱਲ ਹੋਈ ਹੈ। ਬੀਡੀਪੀਓ ਮੈਡਮ ਕਹਿੰਦੇ ਮੈਂ 12 ਵਜੇ ਇੱਥੇ ਪਹੁੰਚ ਰਹੇ ਅਰਨੀਵਾਲਾ ਬਲਾਕ 'ਚ, ਤਾਂ ਉਹਦੇ ਬੈਠ ਕੇ ਜਿਹੜਾ ਵੀ ਮਾਮਲਾ ਹੈ ਮੈਂ ਸੁਣ ਕੇ ਉਹਨੂੰ ਸੌਰਟ ਆਊਟ ਕਰਦੇ ਹਾਂ। ਜੇਕਰ ਸੌਰਟ ਆਊਟ ਨਾ ਕਰਨਗੇ, ਅਸੀਂ ਇੱਥੇ ਰੋਸ ਪ੍ਰਦਰਸ਼ਨ ਕਰਾਂਗੇ, ਅਣਮਿੱਥੇ ਲਈ ਧਰਨਾ ਲਗਾਵਾਂਗੇ, ਜਿੰਨਾ ਸਮਾਂ ਸਾਨੂੰ ਇਨਸਾਫ ਨਹੀਂ ਮਿਲੇਗਾ। ਜਿਹੜਾ 2-3 ਦਿਨ ਦਾ ਕੰਮ ਬੰਦ ਕਰਵਾਇਆ, ਉਹ ਜਿਹੜਾ 3 ਦਿਨ ਦੀ ਸਾਡੀ ਨਜਾਇਜ਼ ਜਿਹੜਾ ਹਾਜ਼ਰੀਆਂ ਮਾਰੀਆਂ ਗਈਆਂ, ਉਹਦਾ ਸਾਨੂੰ ਜਿਹੜੇ ਮਿਹਨਤਾਨਾ ਦਿੱਤਾ ਜਾਵੇ, ਫਿਰ ਅਸੀਂ ਸੰਤੁਸ਼ਟ ਹੋਵਾਂਗੇ ਇਹਨਾਂ ਤੋਂ।
ਠੀਕ ਹੈ।
ਹਾਂਜੀ, ਤੁਹਾਡਾ ਕੀ ਕਹਿਣਾ ਹੈ?
ਮੇਨ ਗੱਲ ਇਹ ਹੈਗੀ ਸੀ ਜੀ।
ਜੀ।
ਸਾਡੇ ਪਹਿਲੇ ਪੰਮਾ ਹੈਗਾ ਸੀ ਮੇਟ।
ਥੋੜਾ ਜਿਹਾ ਪਿੱਛੇ।
ਤੇ ਹਰ ਵਾਰੀ ਪਿੰਡ ਦੀ ਗੰਦਗੀ ਪੰਮੇ ਦੀ ਲੇਬਰ ਤੋਂ ਚੁਕਾਉਂਦੇ ਸੀ। ਤੇ ਸਰਪੰਚ ਨੇ ਐਤਕੀ ਫਿਰ ਅੜੀ ਨਾਲ ਕਿਹਾ ਵੀ ਪੰਮੇ ਦੀ ਇਹਦੀ ਲੇਬਰ ਹੀ ਗੰਦ ਚੁੱਕੇਗੀ, ਹੋਰ ਲੇਬਰ ਕੋਈ ਨਹੀਂ ਚੁੱਕੇਗੀ।
ਤੇ ਇਹਦਾ ਮਤਲਬ ਤੁਹਾਡੀ ਰਾਜਨੀਤੀ ਚੱਲ ਰਹੀ ਹੈ ਸਰਪੰਚ ਤੇ ਦੂਸਰੇ ਧੜੇ ਦੇ ਵਿੱਚ?
ਇਹ ਜੀ।
ਪੰਮਾ ਕੌਣ ਹੈ?
ਪੰਮਾ ਹੀ ਖੜਾ ਜੀ।
ਅੱਛਾ, ਤੇ ਇਹਨਾਂ ਨਾਲ ਕੀ ਉਹਨਾਂ ਦੀ ਅੜੀ ਹੈ?
ਇਹਦੇ ਨਾਲ ਅੜੀ ਜੀ, ਇਹਨੂੰ ਮੇਟ ਤੋਂ ਹੀ ਹਟਾਇਆ ਜੀ।
ਵੀ ਸਾਨੂੰ ਵੋਟਾਂ ਨਹੀਂ ਪਾਈਆਂ ਇਹਨਾਂ ਨੇ।
ਵੀ ਵੋਟਾਂ ਨਹੀਂ ਪਾਈਆਂ।
ਹਾਂਜੀ।
150-200 ਬੰਦੇ ਦਾ ਮੇਟ ਸੀਗਾ ਜੀ।
ਜੀ।
ਪੰਮਾ ਜੀ।
ਹੂੰ ਹੂੰ
ਤੇ ਇਹਨੂੰ ਹੁਣ ਮੇਟ ਤੋਂ ਇਹਦੀ ਆਈਡੀ ਬੰਦ ਕਰਾਈ ਗਈ ਹੈ ਜੀ। ਸਾਡੀ ਇਹ ਮੰਗ ਹੈ ਵੀ ਇਹਦੀ ਆਈਡੀ ਕਿਉਂ ਨਹੀਂ, ਵੀ ਇਹ ਲੋਕਪਾਲ ਅਫਸਰ ਵੀ ਆਏ ਸੀ ਜੀ, ਉਹਨਾਂ ਨੇ ਵੀ ਸਾਨੂੰ ਭਰੋਸਾ ਦਿੱਤਾ ਵੀ ਤੁਸੀਂ 40 ਬੰਦੇ, 50 ਬੰਦੇ ਆਪਦਾ ਮੇਟ ਬਣਾ ਸਕਦੇ ਆ। ਸਾਡੀ ਮੰਗ ਵੀ ਸਾਡਾ 150 ਬੰਦੇ ਦਾ ਵੀ ਮੇਟ ਹੋਣਾ ਚਾਹੀਦਾ ਜੀ। ਇਹ ਸਭ ਮੇਨ ਗੱਲ, ਸਭ ਐਸਸੀ ਇੱਕ ਪਾਸੇ ਕੀਤੇ। ਕੀ ਉਹ ਪਿੰਡ ਦੀ ਸਫਾਈ ਕਰਨ ਵਾਸਤੇ ਦੂਜੀਆਂ ਪਾਰਟੀਆਂ ਹੈ ਨਹੀਂ ਗੀਆਂ ਦੋ?
ਉਹਨਾਂ ਨੇ ਮੇਟ ਆਪਦੇ ਆਪੇ ਚੁਣ ਲਏ ਜੀ।
ਸਾਡੇ ਨਾਲ ਇਹਨਾਂ ਦੀ ਬਸ ਇੰਨੀ ਗੱਲ ਹੋਈ ਹੈ ਜੀ, ਤੁਸੀਂ ਉਹ ਪਿੰਡ ਦੀ ਕਰੋ ਸਫਾਈ। ਅਸੀਂ ਮੁੰਡਾ ਮੈਂਬਰ ਆਇਆ ਸੱਦਣ, ਅਸੀਂ ਕਿਹਾ ਕਾਕਾ ਹੁਣ ਅਸੀਂ ਰੋਟੀ ਪਾਣੀ ਨਾਲ ਲਈ ਆਂਦਾ ਪਿਆ, ਹੁਣ ਸਿਵਿਆਂ ਦੇ ਕੰਮ ਤੇ ਲੱਗੇ, ਹੁਣ ਚੱਕਾਂਗੇ, ਗਲੀ ਗਲੀ ਕਿੱਥੇ ਲੈ ਕੇ ਤੁਰੇ ਫਿਰਾਂਗੇ। ਹਾਂ, ਅੱਜ ਦੂਜੀਆਂ ਪਾਰਟੀਆਂ ਸਵੇਰੇ ਅਸੀਂ ਲੱਗ ਜਾਂਗੇ।
ਏਪੀਓ ਸਾਹਿਬ, ਜਿਹੜਾ ਅੱਜ ਬੀਡੀਪੀਓ ਦਫ਼ਤਰ ਅਰਨੀਵਾਲਾ ਦੇ ਵਿੱਚ ਧਰਨਾ ਲਾਇਆ ਪਿੰਡ ਡੱਬਵਾਲੇ ਕਲਾਂ ਤੋਂ, ਉਹ ਰੋਸ ਪ੍ਰਦਰਸ਼ਨ ਕਰ ਰਹੇ ਆ, ਉਹਦਾ ਕਾਰਨ ਕੀ ਹੈ ਜੀ?
ਮੈਡਮ, ਮੈਂ ਐਕਚੁਅਲ 'ਚ 2 ਦਿਨ ਛੁੱਟੀਆਂ ਤੇ ਅੱਜ ਆਇਆ ਜੀ ਤੇ ਅਮਰਚੰਦ ਜੀ ਵੀ ਆ ਗਏ, ਬਾਕੀ ਵੀ ਹੈਗੇ ਆ ਜਿਹੜੇ ਪਿੰਡ ਦੇ ਵਸਨੀਕ ਹੈਗੇ, ਇਹਨਾਂ ਤੋਂ ਮੈਂ ਮੈਟਰ ਸੁਣ ਲੈਣਾ ਕੀ ਹੈ। ਤੇ ਉਸ ਤੋਂ ਬਾਅਦ ਅਸੀਂ ਬੈਠ ਕੇ ਤੇ ਕੰਸਰਨ ਜਿਹੜੀ ਪੰਚਾਇਤ ਹੁੰਦਾ ਜੀਆਰਐਸ ਤੇ ਪੰਚਾਇਤ ਮੈਂਬਰ, ਵੈਸੇ ਮੈਨੂੰ ਜੋ ਮੈਸੇਜ ਲੱਗਿਆ ਕਿ ਸਰਪੰਚ ਸਾਹਿਬ ਬਾਹਰ ਗਏ ਨੇ ਤਾਂ ਉਹਨਾਂ ਨੂੰ ਬੁਲਾਉਣਾ ਸੀਗਾ। ਅਸੀਂ ਬੈਠ ਕੇ ਸੋਲੂਸ਼ਨ ਕਰ ਰਹੇ ਹਾਂ, ਜਿਹੜਾ ਵੀ ਇਹਨਾਂ ਦੀ ਦਿੱਕਤ ਹੈਗੀ ਦੂਰ ਕਰਦੇ ਨੇ।
ਨਹੀਂ, ਸੁਣਨ ਦੇ ਵਿੱਚ ਆਇਆ ਵੀ ਇੱਧਰਲੇ ਇਲਾਕੇ ਦੇ ਹਲਕੇ ਦੇ ਵਿੱਚ ਜਿਹੜਾ ਬਲਾਕ ਹੈਗਾ ਅਰਨੀਵਾਲਾ, ਇਹਦੇ ਵਿੱਚ ਕਈ ਜਗ੍ਹਾ ਪ੍ਰੋਬਲਮ ਆ ਰਹੀ ਹੈ ਨਰੇਗਾ ਵਾਲਿਆਂ ਨੂੰ, ਤੇ ਉਹਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਹੈ ਜੀ?
ਮੈਡਮ, ਪ੍ਰੋਬਲਮ ਕੋਈ ਵੀ ਨਹੀਂ ਕਿ ਕੋਈ ਵੀ ਆਪਣੇ ਵੱਲੋਂ ਜ਼ੀਰੋ ਲੈਵਲ ਸ਼ਿਕਾਇਤ ਹੈਗੀ ਹੈ, ਇਸ ਕੋਲੋਂ ਕੋਈ ਸ਼ਿਕਾਇਤ ਵੀ ਨਹੀਂ ਹੈ। ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਨਾਲ ਦੇ ਨਾਲ ਸੋਲੂਸ਼ਨ ਕਰਦੇ ਹੈਗੇ ਹਾਂ, ਜਿਵੇਂ ਵੀ ਸਾਨੂੰ ਕੋਈ ਦੱਸਦਾ ਹੈਗਾ। ਇਹਨਾਂ
ਤੇ ਜਿਹੜਾ ਅੱਜ ਰੋਸ ਪ੍ਰਦਰਸ਼ਨ ਹੋ ਰਿਹਾ ਹੈ, ਉਹ ਕਹਿੰਦੇ ਜੀ ਸਾਡੇ ਜੋ ਗੁਰਦੁਆਰਾ ਸਾਹਿਬ ਦਾ ਇਸ਼ੂ ਹੈਗਾ ਕਿ ਵੀ ਉਹ ਪ੍ਰਾਈਵੇਟ ਕੰਮ ਕਰਾ ਰਹੇ ਆ, ਜਦ ਕਿ ਸਾਨੂੰ ਸ਼ਮਸ਼ਾਨ ਘਾਟ ਜਾਂ ਜਿਹੜੇ CHC Dabwala ਹੈਗਾ, ਉੱਥੇ ਸਾਡੇ ਨਰੇਗਾ ਕਿਰਤੀ ਲੱਗੇ ਹੋਏ ਸੀਗੇ, ਸਾਨੂੰ ਉੱਥੋਂ ਹਟਾ ਕੇ ਉੱਥੇ ਲਗਾਇਆ ਗਿਆ। ਜੇ ਉਸ ਦੌਰਾਨ ਕੋਈ ਮਿਸਹੈਪਨਿੰਗ ਹੋ ਜਾਂਦੀ, ਉਹਦਾ ਜ਼ਿੰਮੇਦਾਰ ਕੌਣ ਹੋਏਗਾ? ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਹਦੇ ਬਾਰੇ ਮੇਰਾ ਕਹਿਣਾ ਇਹ ਹੈ ਜੀ, ਅਸੀਂ ਬੁਲਾ ਰਹੇ ਹਾਂ ਪੰਚਾਇਤ ਨੂੰ, ਕੰਸਰਨ ਪੰਚਾਇਤ ਨੂੰ ਬੁਲਾ ਰਹੇ ਹਾਂ, ਮੇਟ ਨੂੰ ਵੀ ਬੁਲਾ ਰਹੇ ਹਾਂ, ਜੀਆਰਐਸ ਨੂੰ ਬੁਲਾ ਰਹੇ ਹਾਂ। ਜਦੋਂ ਵੀ ਆਉਂਦੇ ਆ, ਉਹਨਾਂ ਸਾਰੇ ਉਹਨਾਂ ਦੇ ਵੀ ਪੱਖ ਸੁਣ ਕੇ ਤੇ ਜੋ ਵੀ ਹੋਏਗਾ ਉਹਦੇ ਦੀ ਅਗਲੇਰੀ ਜੋ ਕਾਰਵਾਈ ਕਰ ਦਿੱਤੀ ਜਾਵੇਗੀ।
ਠੀਕ ਹੈ ਜੀ, ਧੰਨਵਾਦ।